ਵਿਭਾਗ ਵੱਲੋਂ ਮੰਡੀ ਅਤੇ ਬਿਲਾਸਪੁਰ ਤੇ ਸੁੰਦਰਨਗਰ ਤੇ ਸ਼ਿਮਲਾ ਤੇ ਸਿਰਮੌਰ ਤੇ ਹੋਰ ਤਮਾਮ ਏਰੀਏ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਭਾਰੀ ਬਾਰਿਸ਼ ਨੂੰ ਲੈ ਕੇ Red Alert ਕੀਤਾ ਗਿਆ ਹੈਗਾ। ਤਾਂ ਜਿੱਥੇ ਤਸਵੀਰਾਂ ਤੁਹਾਨੂੰ ਪਿਛਲੇ ਕੁਝ ਦਿਨਾਂ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਮੰਡੀ ਦੇ ਵਿੱਚ ਬੱਦਲ ਫਟ ਰਹੇ ਨੇ ਔਰ ਵੱਡੇ ਲੈਂਡਸਲਾਈਡ ਹੋ ਰਹੇ ਨੇ, ਜਿਸ ਦੇ ਨਾਲ ਕਈ ਜਿਹੜੇ ਹੈਗੇ ਰੋਡ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਹੈਗੇ ਨੇ। ਤਾਂ ਅੱਜ ਤਸਵੀਰ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹੈਗੇ, ਜਿੱਥੇ ਬਿਆਸ ਦਰਿਆ ਦਾ ਪਾਣੀ ਆ, ਉਹਦਾ ਵੀ ਕਿਤੇ ਨਾ ਕਿਤੇ ਪੱਧਰ ਵਧਦਾ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਆਸ ਦਰਿਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਦਾ ਪੱਧਰ ਜਿਹੜਾ ਉਹ ਵਧਿਆ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਕਿਤੇ ਨਾ ਕਿਤੇ ਲਗਾਤਾਰ ਜਿਸ ਤਰੀਕੇ ਨਾਲ ਮੰਡੀ ਦੇ ਵਿੱਚ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ ਔਰ ਵੱਡੇ ਲੈਂਡਸਲਾਈਡ ਹੋ ਰਹੇ ਆ ਔਰ ਉੱਚੀਆਂ ਚੋਟੀਆਂ ਤੇ ਤੁਸੀਂ ਦੇਖ ਸਕਦੇ ਹੋ ਕਿ ਬੱਦਲ ਜਿਹੜੇ ਹੈਗੇ ਆ ਉਹ ਵੀ ਕਿਤੇ ਨਾ ਕਿਤੇ ਕਾਲੇ ਛਾਏ ਹੋਏ ਨਜ਼ਰ ਆ ਰਹੇ ਹੈਗੇ ਆ, ਕਿਉਂਕਿ ਲਗਾਤਾਰ ਅੱਜ ਵੀ ਬਾਰਿਸ਼ ਤੜਕਸਾਰ ਤੋਂ ਪੈ ਰਹੀ ਸੀ। ਹੁਣ ਥੋੜ੍ਹਾ ਜਿਹਾ ਮੌਸਮ ਸਹੀ ਹੋਇਆ। ਤਾਂ ਉਸ ਤੋਂ ਬਾਅਦ ਵੀ ਜੇਕਰ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਵੱਡੇ Red Alert ਦੀ ਜਿਹੜੀ ਹੈ ਕਿ ਚੇਤਾਵਨੀ ਦਿੱਤੀ ਗਈ ਹੈਗੀ ਆ। ਤਾਂ ਹਾਲਾਂਕਿ ਮੰਡੀ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਇੱਦਾਂ ਦੀ ਘਟਨਾਵਾਂ ਹੋਈਆਂ, ਕਈ ਲੋਕ ਜਿਹੜੇ ਹੈਗੇ ਆ ਲਾਪਤਾ ਵੀ ਹੋਏ ਔਰ ਕੁਝ ਲੋਕਾਂ ਦੀ ਜਿਹੜੀ ਜਾਨ ਵੀ ਗਈ ਹੈਗੀ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਅਸਮਾਨ ਤੇ ਇਸ ਸਮੇਂ ਕਾਲੇ ਬੱਦਲ ਜਿਹੜੇ ਉਹ ਛਾਏ ਹੋਏ ਨਜ਼ਰ ਆ ਰਹੇ ਹੈਗੇ ਨੇ ਔਰ ਮੌਸਮ ਵਿਭਾਗ ਵੱਲੋਂ ਵੀ ਜਿਹੜਾ ਹੈਗਾ ਮੰਡੀ ਹੋ ਗਿਆ, ਚਾਹੇ ਸਿਰਮੌਰ ਹੋ ਗਿਆ, ਸ਼ਿਮਲਾ ਹੋ ਗਿਆ, ਕਾਲਕਾ ਹੋ ਗਿਆ, ਤਾਂ ਹੋਰ ਕਈ ਏਰੀਏ ਜਿਹੜੇ ਹੈਗੇ ਆ, ਚੰਬਾ, ਜਿਨ੍ਹਾਂ ਦੇ ਵਿੱਚ Red Alert ਕੀਤਾ ਗਿਆ ਹੈਗਾ। ਤਾਂ ਯਾਤਰੀਆਂ ਨੂੰ ਔਰ ਟੂਰਿਸਟ ਨੂੰ ਵੀ ਅਪੀਲ ਕੀਤੀ ਗਈ ਹੈਗੀ ਕਿ ਹਿਮਾਚਲ ਦੇ ਵਿੱਚ ਅਜੇ ਘੁੰਮਣ ਨਾ ਆਇਆ ਜਾਵੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਹਿਮਾਚਲ ਦਾ ਵੈਦਰ ਜਿਹੜਾ ਇਸ ਸਮੇਂ ਕਿਸ ਤਰੀਕੇ ਨਾਲ ਆਪਣੇ ਰੰਗ ਦਿਖਾ ਰਿਹਾ ਹੈਗਾ। ਔਰ ਸੰਨ 2023 ਦੇ ਵਿੱਚ ਵੀ ਇਸ ਤਰੀਕੇ ਦਾ ਮੌਸਮ ਬਣਿਆ ਸੀ ਇਸੇ ਮਹੀਨੇ ਦੇ ਵਿੱਚ, ਜਿਸ ਦੇ ਨਾਲ ਵੱਡੀਆਂ ਲੈਂਡਸਲਾਈਡ ਹੋਈਆਂ ਸੀਗੀਆਂ ਔਰ ਵੱਡਾ ਆਰਥਿਕ ਹਿਮਾਚਲ ਨੂੰ ਘਾਟਾ ਝੱਲਣਾ ਪੈ ਗਿਆ ਸੀ। ਤਾਂ ਹਾਲੇ ਹਿਮਾਚਲ ਮੁੜ ਕੇ ਪੈਰਾਂ ਤੇ ਨਹੀਂ ਆਇਆ ਸੀ, ਤਾਂ ਜਿਸ ਤੋਂ ਬਾਅਦ 2025 ਦੇ ਵਿੱਚ ਮੁੜ ਤੋਂ ਜਿਹੜਾ ਹੈਗਾ ਤਬਾਹੀ ਦਾ ਮੰਜ਼ਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਹੁਣ ਮੰਡੀ ਅਤੇ ਹੋਰ ਜ਼ਿਲ੍ਹੇ ਜਿਹੜੇ ਹੈਗੇ ਮੰਡੀ ਦੇ ਨਾਲ ਦੇ ਲੱਗਦੇ, ਜਿੱਥੇ ਮੌਸਮ ਵਿਭਾਗ ਵੱਲੋਂ ਤੇਜ਼ ਬਾਰਿਸ਼ ਦਾ Red Alert ਕੀਤਾ ਗਿਆ, ਬਿਜਲੀ ਚਮਕਣ ਦੀਆਂ ਆਸ਼ੰਕਾ ਵੀ ਲਗਾਈਆਂ ਜਾ ਰਹੀਆਂ ਹੈਗੀਆਂ ਔਰ ਵੱਡੇ ਜਿਸ ਤਰੀਕੇ ਨਾਲ ਰੋਡ ਹੈਗੇ ਆ, ਲੈਂਡਸਲਾਈਡ ਹੋਈ ਹੈਗੀ ਆ, ਬਹੁਤ ਸਾਰੇ ਰੋਡ ਬੰਦ ਹੈਗੇ ਆ। ਤਾਂ ਟੂਰਿਸਟ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਹਾਲੇ ਜਿਹੜਾ ਹੈਗਾ ਕੁੱਲੂ ਮਨਾਲੀ ਸਾਈਡ ਨਾ ਜਾਇਆ ਜਾਵੇ, ਕਿਉਂਕਿ ਰਸਤੇ ਦੇ ਵਿੱਚ ਜਿਸ ਤਰੀਕੇ ਨਾਲ ਬਾਰਿਸ਼ ਹੁੰਦੀ ਹੈ ਤਾਂ ਲੈਂਡਸਲਾਈਡ ਹੁੰਦੀ ਹੈ ਤੇ ਬਹੁਤ ਸਾਰਾ ਨੁਕਸਾਨ ਹੁੰਦਾ। ਤਾਂ ਤਸਵੀਰ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਹਿਮਾਚਲ ਦੇ ਵਿੱਚ ਇਸ ਸਮੇਂ ਜੋ ਵੈਦਰ ਹੈਗਾ, ਮੌਸਮ ਹੈਗਾ, ਇਸ ਸਮੇਂ ਬਹੁਤ ਜਿਹੜਾ ਹੈਗਾ ਡੇਂਜਰਸ ਬਣਿਆ ਹੋਇਆ।